ਸਮਾਜ ਸੇਵਕ ਅਤੇ ਰਿਟਾਇਰਡ ਏਅਰ ਫੋਰਸ ਅਧਿਕਾਰੀ ਨਿਰਮਲ ਸਿੰਘ ਬੇਦੀ ਨੇ ਆਪਣੀ 48ਵੀਂ ਵਿਆਹ ਦੀ ਵਰ੍ਹੇਗੰਢ ਜ਼ਰੂਰਤਮੰਦ ਬੱਚਿਆਂ ਨਾਲ ਮਨਾਈ। ਉਹਨਾਂ ਜ਼ਰੂਰਤਮੰਦ ਬੱਚਿਆਂ ਵਿੱਚ ਬੂਟ, ਸਵੈਟਰ ਅਤੇ ਹੋਰ ਸਮਾਨ ਵੰਡਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸਮਾਜ ਸੇਵਕ ਅਤੇ ਰਿਟਾਇਰਡ ਏਅਰ ਫੋਰਸ ਅਧਿਕਾਰੀ ਨਿਰਮਲ ਸਿੰਘ ਬੇਦੀ ਅਤੇ ਉਹਨਾਂ ਦੇ ਧਰਮ ਪਤਨੀ ਨੇ ਆਖਿਆ ਕਿ ਸਾਨੂੰ ਸਾਰਿਆਂ ਨੂੰ ਆਪਣੇ ਜਨਮ ਦਿਨ ਅਤੇ ਖਾਸ ਦਿਨ ਜ਼ਰੂਰਤਮੰਦ ਪਰਿਵਾਰਾਂ ਨਾਲ ਮਨਾਉਣੇ ਚਾਹੀਦੇ ਹਨ, ਤਾਂ ਜੋ ਉਹਨਾਂ ਦੀ ਮਦਦ ਕੀਤੀ ਜਾ ਸਕੇ।
Nirmal Singh Bedi, Director, Brightway Senior Secondary School, retired from Indian Air Force. ਬੜੇ ਦਿਨਾਂ ਤੋਂ ਮਨ 'ਚ ਵਿਚਾਰ ਸੀ ਕਿ ਮੇਰੇ ਲਾਗੇ ਇੱਕ ਰਾਜਸਥਾਨੀ ਕਲੋਨੀ ਹੈ, ਬੱਚਿਆਂ ਨੂੰ ਸਵੈਟਰ, ਸ਼ਰਟਾਂ, ਬੂਟ ਦੇਣ ਵਾਸਤੇ। ਤੇ ਅੱਜ ਫਿਰ ਅਸੀਂ ਆਪਣੇ 48ਵੀਂ ਮੈਰਿਜ ਐਨੀਵਰਸਰੀ ਦੇ ਬਲੈਸਿੰਗ ਦੀ ਖੁਸ਼ੀ ਵਿੱਚ ਇਹ ਦਿਨ ਮਨਾ ਰਹੇ ਹਾਂ ਤੇ ਬੱਚਿਆਂ ਨੂੰ ਸਵੈਟਰ, ਸ਼ਰਟਾਂ ਤੇ ਬੂਟ ਵੰਡੇ ਹਨ। ਲੋਕੀ ਵੱਡੇ ਵੱਡੇ ਹੋਟਲਾਂ 'ਚ ਜਾ ਕੇ ਆਪਣੇ ਬਰਥਡੇ, ਆਪਣੇ ਮੈਰਿਜ ਐਨੀਵਰਸਰੀ ਨੂੰ ਮਨਾਉਂਦੇ ਹਨ, ਉਹ ਉਹਨਾਂ ਦੇ ਵਿਚਾਰ ਹਨ। ਮੈਂ ਚਾਹੁੰਦਾ ਕਿ ਉਹ ਜਿਹੜੇ ਪੈਸੇ ਲੱਖ 10, 5 ਲੱਖ ਰੁਪਇਆ ਉਹ ਹੋਟਲਾਂ 'ਚ ਖਾ ਕੇ ਰਾਤ ਨੂੰ ਸੌਂ ਜਾਂਦੇ ਹਨ, ਅਗਰ ਲੋੜਵੰਦ ਬੰਦਿਆਂ ਨੂੰ ਚੀਜ਼ਾਂ ਵੰਡੀਆਂ ਜਾਣ ਤੇ ਉਹਨਾਂ ਦਾ ਜਨਮ ਦਿਨ ਜਾਂ ਬਰਥਡੇ ਜਾਂ ਜੋ ਵੀ ਮੈਰਿਜ ਐਨੀਵਰਸਰੀ ਹੋ ਗਈ, ਰੱਬ ਦੀਆਂ ਬੜੀਆਂ ਬਲੈਸਿੰਗ ਰਹਿਣਗੀਆਂ। ਕਿਉਂਕਿ ਅੱਜ ਕੱਲ੍ਹ ਵੇਖਿਆ ਹੋਟਲ ਦੇ ਵਿੱਚ 4-4, 5-5 ਹਜ਼ਾਰ ਦੀ ਪਲੇਟ ਹੈ ਤੇ ਖਾਣ ਵਾਲਾ ਕੋਈ ਵੀ ਨਹੀਂ ਖਾਂਦਾ, ਅੱਧੀ ਪਲੇਟ ਵਿੱਚ ਛੱਡ ਕੇ ਆ ਜਾਂਦਾ। ਤੇ ਬੱਚਿਆਂ ਦੇ ਨਾਲ ਬਰਥਡੇ ਮਨਾਓ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਸਮਾਨ ਦਿਓ, ਉਹ ਇੰਨੀਆਂ ਖੁਸ਼ੀਆਂ ਦੇਣਗੇ ਤੁਹਾਨੂੰ, ਇੰਨਾ ਪਿਆਰ ਕਰਨਗੇ ਕਿ ਤੁਸੀਂ ਵੱਧਦੇ ਫੁੱਲਦੇ ਰਹੋ।
ਅੱਛਾ, ਬੱਚੇ ਖੁਸ਼ ਤੇ ਅਸੀਂ ਖੁਸ਼, ਤੇ ਬੱਚਿਆਂ ਨੂੰ ਕੁਝ ਦਿਆਂਗੇ ਤੇ ਉਹਨਾਂ ਦੀ ਆਸ਼ੀਰਵਾਦ ਸਾਨੂੰ ਮਿਲੇਗਾ ਹੀ ਮਿਲੇਗਾ। ਲੋਕਾਂ ਨੂੰ ਇਹੀਓ ਸੰਦੇਸ਼ ਦਿੰਦੇ ਹਾਂ ਕਿ ਤੁਸੀਂ ਮਤਲਬ ਆਪਣੇ ਤੋਂ ਥੱਲੇ ਵਾਲਿਆਂ ਨੂੰ ਦੇਖੋ ਤੇ ਉਹਨਾਂ ਦੀ ਸੇਵਾ ਜਿੰਨੀ ਕਰ ਸਕਦੇ ਹੋ ਉਨੀ ਕਰੋ।
ਸਮਾਜ ਸੇਵਕ ਅਤੇ ਸਾਬਕਾ ਏਅਰ ਫੋਰਸ ਰਿਟਾਇਰ ਨਿਰਮਲ ਸਿੰਘ ਬੇਦੀ ਹੋਣਾਂ ਨੇ ਆਪਣੀ ਸਾਲਗਿਰਾ ਜ਼ਰੂਰਤਮੰਦ ਬੱਚਿਆਂ ਨਾਲ ਮਨਾਈ। ਤੁਹਾਨੂੰ ਤਸਵੀਰਾਂ ਇੱਕ ਵਾਰ ਸਾਂਝੀਆਂ ਕਰ ਦਿੰਦਾ। ਨਿਰਮਲ ਸਿੰਘ ਬੇਦੀ ਹੋਣਾਂ ਵੱਲੋਂ ਜਿਹੜੀ ਆਪਣੀ 48ਵੀਂ ਸਾਲਗਿਰਾ ਉਹ ਜ਼ਰੂਰਤਮੰਦ ਬੱਚਿਆਂ ਨਾਲ ਮਨਾਈ ਗਈ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਸਾਨੂੰ ਜ਼ਰੂਰਤਮੰਦ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨੇ ਆਖਿਆ ਕਿ ਕਈ ਲੋਕ ਵੱਡੇ ਵੱਡੇ ਹੋਟਲਾਂ ਵਿੱਚ ਆਪਣੇ ਜਨਮ ਦਿਨ ਅਤੇ ਸਾਲਗਿਰਾ ਮਨਾਉਂਦੇ ਹਨ, ਪਰ ਉਹਨਾਂ ਨੇ ਆਖਿਆ ਕਿ ਵੱਡੇ ਵੱਡੇ ਜਿਹੜੇ ਹੋਟਲਾਂ ਵਿੱਚ ਖਰਚਾ ਕੀਤਾ ਜਾਂਦਾ ਹੈ, ਉਸ ਨੂੰ ਘਟਾ ਕੇ ਸਾਨੂੰ ਆਪਣੇ ਜ਼ਰੂਰਤਮੰਦ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀਆਂ ਵੀ ਜ਼ਰੂਰਤਾਂ ਪੂਰੀਆਂ ਹੋਣਗੀਆਂ ਅਤੇ ਜਿਹੜੀਆਂ ਉਹਨਾਂ ਵੱਲੋਂ ਅਸੀਸਾਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਮਨ ਨੂੰ ਸੰਤੁਸ਼ਟੀ ਵੀ ਮਿਲੇਗੀ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।